ਮੇਰਾ ਨਾਮ ਮਨਜੀਤ ਕੌਰ ਵਾਲੀਆ ਹੈ ਜੀ। ਮੈਂ US Arizona ਦੇ ਵਿੱਚ ਰਹਿੰਦੀ ਹਾਂ ਤੇ ਉੱਥੋਂ ਆਈ ਹਾਂ ਮੈਂ। ਸਾਨੂੰ ਪਤਾ ਚੱਲਿਆ ਸੀ ਸਾਡੇ ਪਲਾਟ ਤੇ ਕੋਈ ਉਸਾਰੀ ਕਰ ਰਿਹਾ ਹੈ। ਉਹਨਾਂ ਨੂੰ ਰੋਕਣ ਆਈ ਸੀਗੀ ਮੈਂ ਇੱਥੇ ਤੇ 92 ਚ ਅਸੀਂ ਇਹ ਪਲਾਟ ਲਿਆ ਸੀ। ਇਹ ਪੇਪਰ ਮੇਰੇ ਕੋਲ ਹੈਗੇ ਸਾਰੇ ਪੇਪਰ। ਫਰਦ ਇਹਨਾਂ ਦੇ ਨਾਂ ਦੀ ਰਜਿਸਟਰੀਆਂ। ਪੁਲਿਸ ਜੀ ਨੂੰ ਮੈਂ ਕਾਲ ਕੀਤੀ ਸੀਗੀ, ਪੁਲਿਸ ਥਾਣੇ ਦੇ ਵਿੱਚ ਪੁਲਿਸ ਆਈ ਹੈਗੀ ਹੈ। ਬੜੀ ਕੋਆਪਰੇਟਿਵ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈਗੀ ਹੈ ਤੇ ਮੈਂ ਸੀਐਮ ਸਾਹਿਬ ਦੇ ਕੋਲ ਮੈਸੇਜ ਭੇਜਣਾ ਚਾਹੁੰਦੀ ਹਾਂ ਕਿ NRI ਦੀ ਪ੍ਰਾਪਰਟੀ ਨੂੰ ਜਿਹੜੇ ਨਾਜਾਇਜ਼ ਕਬਜ਼ਾ ਕਰ ਰਹੇ ਨੇ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ ਮੈਮ, ਕਿੰਨੀ ਦੇਰ ਪਹਿਲਾਂ ਮੈਮ ਜਗ੍ਹਾ ਲਈ ਸੀ ਤੁਸੀਂ ਇਹ?
ਇਹ 92 ਦੇ ਵਿੱਚ ਲੈ ਕੇ ਗਏ ਆ ਜੀ ਅਸੀਂ।
ਤੇ ਮੈਮ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਜਿਵੇਂ ਤੁਸੀਂ ਤਾਂ ਫੋਰਨ ਰਹਿੰਦੇ ਹੋ?
ਹਾਂਜੀ, 4 ਸਾਲ ਪਹਿਲਾਂ ਆਏ ਸੀਗੇ ਜੀ ਅਸੀਂ, ਤਾਂ ਇੱਥੇ ਸਾਰਾ ਦੇਖ ਕੇ ਤੇ ਪ੍ਰਾਪਰਟੀ ਡੀਲਰ ਨੇ, ਉਹਨਾਂ ਨੇ ਖਸਰਾ ਨੰਬਰ ਦੱਸਿਆ, ਉਹਨਾਂ ਨੇ ਪਲਾਟ ਨੰਬਰ ਦੱਸਿਆ, ਨਾਲ ਵਾਲੇ ਨੇ 80 83 ਨੰਬਰ, 82 ਸਾਡਾ ਹੈ, ਉਹ ਸਾਨੂੰ ਦੱਸ ਕੇ ਗਏ ਨੇ, ਆ ਨਿਸ਼ਾਨਦਾਹੀ ਸਾਰੀ ਕਰਕੇ ਗਏ ਨੇ ਜਿਹੜੇ ਪ੍ਰਾਪਰਟੀ ਡੀਲਰ ਨੇ, ਆਹ ਤੁਹਾਡਾ ਪਲਾਟ ਹੈਗਾ।
ਤੇ ਮੈਮ, ਹੁਣ ਜਿਹੜੀ ਰਜਿਸਟਰੀ ਹੈ ਲੇਟੈਸਟ, ਉਹ ਇਸ ਬੰਦੇ ਦੇ ਨਾਂ ਜਿਹੜਾ ਮਕਾਨ ਬਣਾ ਰਿਹਾ ਕਿ ਤੁਹਾਡੇ ਨਾਂ ਹੈ?
ਉਹਨਾਂ ਜਿਹੜੀ ਪ੍ਰੋਪਰ ਰਜਿਸਟਰੀ 92 ਤੋਂ ਹੈ, ਅਸੀਂ ਕਿਸੇ ਨੂੰ ਵੇਚਿਆ ਨਹੀਂ। ਇਹਨਾਂ ਕੋਲ ਸਾਰੇ ਝੂਠੇ ਪੇਪਰ ਨੇ ਜਿੱਥੇ ਤੱਕ ਮੈਨੂੰ ਲੱਗਦਾ, ਅਸੀਂ ਨਹੀਂ ਵੇਚਿਆ ਜੀ।
ਜੀ, ਮੰਗ ਕੀ ਕਰਦੇ ਪੁਲਿਸ ਤੋਂ?
ਅਸੀਂ ਪੁਲਿਸ ਤੋਂ ਮੰਗ ਇਹ ਕਰਦੇ ਹਾਂ ਕਿ ਮੇਰੇ ਨਾਲ ਇਨਸਾਫ ਕੀਤਾ ਜਾਏ। ਇਹ ਅਸੀਂ ਸੀਨੀਅਰ ਸਿਟੀਜ਼ਨ ਹੈਗੇ ਆ ਤੇ ਸਾਡੇ ਨਾਲ ਇਨਸਾਫ ਕੀਤਾ ਜਾਏ। ਇਹ ਸਾਡੀ ਪ੍ਰਾਪਰਟੀ ਜ਼ਬਰਦਸਤੀ ਦੱਬਦੇ ਪਏ ਨੇ।
ਠੀਕ ਹੈ ਜੀ।
ਇੰਸਪੈਕਟਰ ਹਰਪ੍ਰੀਤ ਸਿੰਘ ਜੀ, ਪੀਸੀਆਰ ਤੋਂ ਆਏ ਜੀ। ਹਾਂਜੀ, ਇਹਨਾਂ ਨੂੰ ਮੈਂ ਰਘੁਨਾਥ ਚੌਂਕੀ ਗਿਆ ਵੀ ਉੱਥੇ ਜਾ ਕੇ ਕੰਪਲੇਂਟ ਦੇਣਗੇ ਆਪਣੀ।
ਜੀ ਸਰ, ਕੋਈ ਮਾਮਲਾ?
ਪਲਾਟ ਦੇ ਕਬਜ਼ੇ ਦੀ ਕੋਈ ਕਹਿ ਰਹੇ ਆ ਭਈ ਉਹ, ਮੈਂ ਕਿਹਾ ਉੱਥੇ ਜਾਣ ਰਘੁਨਾਥ ਚੌਂਕੀ, ਉਹਨਾਂ ਨੇ ਕਾਰਵਾਈ ਕਰਨੀ ਹੈ।
ਸਰ, ਰਘੁਨਾਥ ਚੌਂਕੀ ਦਾ ਮਸਲਾ ਜੀ ਇਹ?
ਹਾਂਜੀ, ਚੌਂਕੀ ਦਾ ਮਸਲਾ, ਥਾਣੇ ਦਾ।
ਠੀਕ ਹੈ sir.
ਠੀਕ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.